ਬਹੁਤ ਹੋ ਗਿਆ, ਬਹੁਤ ਹੋ ਗਿਆ।
ਐ ਕਰਦੇ ਆ, ਤੇਰਾ ਉੱਪਰੋਂ ਵਿਊ ਲਵਾਂਗੇ, ਫਿਰ ਉਧਰੋਂ ਐ ਕਰਾਂਗੇ, ਠੀਕ ਆ?
ਕਰਤਾ ਕੰਮ ਸ਼ੁਰੂ।
ਹੈਲੋ, ਆਇਆ ਉਰੇ ਆ ਜਾ ਫਿਰ।
ਆ ਟੋਕਰਾ ਫੜੋ, ਟੋਕਰਾ।
ਲੇਬਰ ਜੁੜ ਗਈ ਤੇਰੀ। ਆ ਖੜਾ ਇੱਕ, ਇੱਕ ਆ ਖੜਾ।
ਹਾਂ, ਮੇਨ ਬੰਦਾ ਸਾਡਾ ਇਹ, ਇਹਦੇ ਸਿਰ ਤੇ ਫਿਰਦੇ ਅਸੀਂ।
ਠੇਕੇਦਾਰ ਆ ਸਾਡਾ।
ਇਹ ਠੇਕੇਦਾਰ ਆ।
ਆ ਦੇਖੋ, ਆਹ ਨਲਕਾ ਦਿਖਾਉਂਦਾ।
ਇਹ ਪੁਰਾਣਾ ਸੱਭਿਆਚਾਰ ਨਲਕਾ ਆਪਣਾ, ਇੱਥੋਂ
ਉਹਦੇ ਡਰਾਈਵਰ ਦੇਖੋ ਕੀ। ਚੱਲ ਚੱਲ।
ਜ਼ੋਰ ਪਰਖਿਆ ਜਾਣਾ ਅੱਜ। ਜ਼ੋਰ ਪਰਖ ਯਾਰ, ਜ਼ੋਰ ਪਰਖਿਆ ਜਾਣਾ ਅੱਜ, ਜ਼ੋਰ।
ਅੱਜ ਪਤਾ ਜ਼ੋਰ ਪਰਖਿਆ ਜਾਣਾ ਨਹੀਂ ਅੱਜ ਗੋਬਰ ਦਾ। ਮਾਰ ਝੂਟਾ।
ਦੇਖੀ ਜਾਊ ਅੱਜ। ਅੱਜ ਦੇਖੀ ਜਾਊ।
ਸੁਰਿੰਦਰਾ ਹੁਣ ਆਊ ਆ ਗਿਆ। ਹੁਣ ਤੁਹਾਨੂੰ ਦੇਖਣ ਨੂੰ ਮਿਲੂਗਾ ਸੁਰਿੰਦਰਾ।
ਓ ਲਿਫਟ ਲਾ ਲਾ ਮਾੜੀ ਜੀ, ਲਿਫਟ। ਪੀ ਦੋ, ਲਿਫਟ ਲਾ ਲਾ। ਲਿਫਟ ਲਾ ਲਾ। ਓ ਲਿਫਟ ਲਾ ਲਾ, ਲਿਫਟ। ਲਿਫਟ ਲਾ ਲਾ। ਲਿਫਟ ਲੱਗੀ ਨਹੀਂ ਹਜੇ, ਹੋਰ ਲਾ ਲਾ।
ਕੋਈ ਨਾ, ਕੋਈ ਨਾ, ਮੂਹਰੇ ਕਰ ਲਾ, ਮੂਹਰੇ ਕਰ ਲਾ। ਰੋਕ ਦੇ ਟਰੈਕਟਰ, ਰੋਕ ਦੋ। ਇੱਧਰ ਟ੍ਰੈਫਿਕ ਦਿਖਾ, ਰੋਕ ਦੇ। ਟ੍ਰੈਫਿਕ ਦਿਖਾ, ਰੋਕ ਦੇ। ਇੱਧਰ ਮੁੰਡੇ ਸੜਕਾਂ ਦੇ ਉੱਤੇ, ਸੜਕਾਂ ਦੇ ਉੱਤੇ। ਆਉਣ ਦੇ, ਆਉਣ ਦੇ।
ਖੜਾ ਲਾ, ਖੜਾ ਲਾ ਬਾਈ, ਖੜਾ ਲਾ ਇੱਥੇ। ਚੱਲ।
ਚੱਲ ਚੱਲ ਚੱਲ।
ਚੱਲ। ਚੱਲ, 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 ਚੱਲ।
ਸਿੱਖ ਗਿਆ, ਸਿੱਖ ਗਿਆ ਓਏ। ਆ ਡਰਾਈਵਰ ਨੂੰ ਉਲਝਾਇਆ ਨਾ ਕਰੋ ਬਾਹਲਾ ਬੋਲ ਕੇ।
ਹਾਂ।
ਆਫਲਿਆਂ ਦਾ ਬੰਦਾ ਇਹ ਡਰ ਜਾਂਦਾ। ਹਾਂ, ਅੱਜ ਮੇਰਾ ਟਰੈਕਟਰ ਨਹੀਂ, ਮੈਂ ਆਉਂਦਾ, ਮੈਂ ਤਾਂ ਡਰਦਾ ਨਹੀਂ। ਉਹ ਕਿੱਧਰ ਲੈ ਗਿਆ?
ਲੰਘ ਲੰਘ ਵਾਲਾ।
ਛੱਡ ਕੇ ਆਪਾਂ ਨੂੰ। ਆਹ ਨਹੀਂ ਸਾਡਾ ਮੇਨ ਬੰਦਾ, ਇਹਦੇ ਨਾਲ।
ਝੂਟੀਆਂ ਨੂੰ। ਆਏ ਆ ਝੂਟੇ।
ਪਲਿਆ ਹੋਇਆ ਪੂਰਾ।
ਉਹ ਦੇ ਦਾ ਹੁਣ ਮੈਨੂੰ ਟੋਕਰਾ ਫੜਾ ਦੇ।
ਐ ਸੱਚ ਦੀ ਬਾਤ ਆ, ਕੋਈ ਵੱਡੇ ਦਿਲ ਵਾਲਾ ਚੱਟਾ ਓਏ।
ਆਹ ਬੰਦ ਟੋਈ ਹੋ ਕਰਾਤਾ ਵੀ ਲੈ ਜਾ, ਵੀ ਜਿੰਨਾ ਲਿਜਾ ਸਕਦੇ ਉਹਨਾਂ ਲੈ ਜਾਓ।
ਬਾਈ ਕਹਿੰਦਾ ਬੰਦ ਟੋਆ ਲੈ ਜਾਓ ਬਾਈ, ਟਰਾਲੀ ਭਰ ਲਓ, ਆਪਾਂ ਧੱਕਾ ਨਹੀਂ ਕਰਨਾ ਬਾਈ ਨਾ, ਬਸ ਟਰਾਲੀ
ਹਾਂ ਕੀ ਭਰਾਂਗੇ?
ਸੌਦਾ ਜਿੰਨੀ ਦਾ ਹੋਇਆ ਬਾਈ।
ਹਾਂ
ਬਹੁਤ ਹੀ ਬਹੁਤ ਧੰਨਵਾਦ ਸੇਵਾ ਬਾਈ।
ਉਹ ਖੜੀ ਹੈ ਸੰਗਤ।
ਇਹ ਬੰਦੇ ਨੇ ਉਲਝਾਇਆ ਬੜਾ ਟੋਆ, ਉਧਰਲੇ ਪਾਸੇ ਮੂੰਹ ਖੋਲ ਰੱਖਿਆ।
ਹੁਣ ਇਧਰੋਂ ਕਹਿੰਦਾ ਵੀ ਗੁਪਤ ਲੈ ਜਾਓ ਤੁਸੀਂ ਜਿੰਨਾ ਮਰਜ਼ੀ।
ਹਾਂ ਓਏ ਕੰਗਾ ਨਾ ਮਾਰੀ ਪੈਰ ਤੇ, ਇਧਰੋਂ ਕਹਿਤਾ ਫਿਰ ਬਾਈ ਨੇ।
ਆਹ ਦੇਖ ਫੌਜਾਂ ਦੇਖ।
ਮੈਂ ਤਾਂ ਐਸੀ ਸਕੀਮ ਲਾਈ ਹੈ ਕਿ ਮੂਹਰੋਂ ਪਤਾ ਨਾ ਲੱਗੇ, ਐਸੀ ਸਕੀਮ ਲਾਈ ਹੈ ਬਾਈ, ਪਾਣੀ ਖੜਾ ਦੀ ਮੂਹਰੇ ਜਾਣ ਕੇ ਛੱਡਤਾ।
ਹੈ ਮਾਗਰੋਂ ਸਕੀਮ ਲਾਤੀ।
ਆਓ ਨੇ ਬਾਈ ਟੋਕਰਾ ਉਹਨੇ
ਐਸੀ ਸਕੀਮ ਲਾਤੀ, ਮਗਰੋਂ ਭਰਤਾ ਜੀ।
ਹਾਂ
ਤੋ ਬਾਡਾ ਤਾਂ ਉਧਰੋਂ ਆ ਬਾਈ।
ਇਹਦਾ ਅਗਲੇ ਜੋ ਸਿਰੇ ਆਏ ਜੇ ਵਾਢਾ ਉਹਦੀ ਪਤਾ ਲੱਗੇ।
ਓਏ ਤੂੰ ਨਾ ਕੰਗਾ ਮਾਰੀ ਖੜਦਾ ਮਾਫੀ ਪਰ।
ਓਏ ਇੱਧਰ ਦੀ ਆ, ਪਾਣੀ ਪੀ ਦੀ ਓਏ ਇੱਧਰ ਦੀ।
ਸੇਵਾ ਬਹੁਤ ਹੀ ਬਹੁਤ ਸੇਵਾ ਬਾਈ, ਫੜਨੀ ਨਹੀਂ
ਜ਼ੋਰ ਤੇ ਚੱਲ ਰਿਹਾ ਸੱਚਦੀਪ ਦਾ ਕੰਮ ਪੂਰਾ ਫੁੱਲ।
ਬਣਾ ਲਓ ਸਨੈਪ ਸਨੂਪ ਆ।
ਆਹ ਦੇ ਸੰਗਤ ਦੇਖੋ ਸਾਰੀ। ਆਹ ਦੇਖੋ ਮੁੰਡਾ ਇੱਕ ਜ਼ੋਰ ਮਾਰ ਰਿਹਾ, ਦੇਖ ਇਹ ਲੈ ਇਹ ਲੈ।
ਸਾਰਾ ਕੰਮ ਉੱਚੀ ਦੇ
ਇੱਕ ਨਕਾਣੂ ਯਾਰ, ਉਹ ਟਰੈਕਟਰ ਵਾਲੇ ਦਿਖਾ ਜਿਹੜੇ ਬੈਠੇ ਨੇ।
ਇਕੱਠ ਪੂਰਾ। ਉਹ ਬੈਠਾ ਆ ਬੰਦਾ, ਕੱਲਾ ਬੰਦਾ ਇਹ ਉਹ ਕਰ ਰਿਹਾ।
ਲੈ ਓਏ ਆਓ, ਕਿਹੜਾ ਸਿਰ ਕਰਦਾ ਤੂੰ, ਖੜਾ ਕੀ ਕਰਦਾ ਓਏ? ਕਰ ਲਾ ਔਖਾ ਬਾਈ ਦੇ ਯਾਰ, ਉਹਨੂੰ ਹੱਥ ਕਰ ਦੇਣ ਕੋਈ ਜਵਾਕ ਨਹੀਂ।
ਇਹ ਲੈ
ਓਏ ਯਾਰ 2 ਮਿੰਟ ਹੋ ਗਏ, ਗਾਲਾਂ ਕੱਢੀ ਜਾਂਦਾ, ਉਹ ਸੂਰੀ ਸਿਰ ਚੜੀ ਜਾਂਦਾ।
ਗਾਲ ਕਿਹੜੀ ਕੱਢੀ ਆ ਓਏ?
ਫੇਰ ਪੁੱਠਾ ਕਿਉਂ ਬੋਲਦਾ?
ਪਰ ਤੂੰ ਨੀ ਬੋਲਦਾ ਹੁੰਦਾ।
ਕੀ ਬੋਲਿਆ ਦੱਸ ਤੈਨੂੰ ਕੀ ਬੋਲਿਆ ਮੈਂ?
ਉਈ ਤੇਰੇ ਅੱਜ ਪ੍ਰਿੰਟ ਲੜ ਲੱਗੀ।
ਕੀ ਬੋਲਿਆ ਤੈਨੂੰ? ਪ੍ਰਿੰਟਰ ਲੱਗੀ ਰਲੇ ਹੋਰ
ਉਈ
ਗਾਲ ਨਾ ਕੱਢੋ, ਥੱਪੜ ਥੱਪੜ ਮਾਰੋ ਕਿਸੇ ਦੇ ਮਰਜ਼ੀ ਮਾਰੋ।
2 ਘੰਟੇ ਹੋ ਗਏ ਯਾਰ।
ਥੱਪੜ ਮਾਰ ਜੇ ਮਾਰਨਾ।
ਹੋਰ ਯਾਰ
ਰੋਣ ਲਾਤਾ ਉਹ ਸਰਪੰਚ ਜਦਾਂ ਥੱਪੜ ਵਾਲਾ, ਥੱਪੜ ਵਾਲਾ ਫੜਾ ਪਿਆ ਕਿ ਚੀਜ਼ਾ ਮੈਂ ਹੁੰਦਾ ਮੈਂ ਬਰੋਬਰ ਮਾਰਦਾ।
ਉਹੀ ਭੈਣ ਦੀ। ਓ ਯਾਰ ਪੁੱਠਾ ਕਿਉਂ ਬੋਲਦਾ ਫਿਰ?
ਥੱਪੜ ਰੋਣ ਲੱਗ ਗਿਆ, ਰੋਣ ਲਾਤਾ ਤਾਂ
ਜਾਂ ਫਿਰ ਸਮਾਰ ਕੇ ਲਾ ਦੇ।
ਰੋ ਪਿਆ।
ਮੇਰੀ ਗੱਲ ਸੁਣ ਸੋਨੀ, ਬਾਹਰੇ ਲੜਾ ਲਈ ਜਾ ਕੇ ਯਾਰ, ਉਰੇ ਘਰ ਨਹੀਂ ਗਾਲਾਂ ਗੂਲਾਂ ਨਿਕਲਣੀ।
ਹਾਂ ਨਾ ਕਰਤਾ ਇਹ ਤਾਂ ਮੈਂ ਲਈ ਥੱਪੜ ਨਾ ਜਿਵੇਂ ਮੇਰੇ ਇਹਦੇ ਵੱਜਿਆ ਮੈਂ ਤਾਂ ਮਾਰਦਾ ਬਰੋਬਰ।
ਉਹ ਯਾਰ ਹਰ ਖੜਦਾ ਹੀ ਨਹੀਂ ਹੈਗਾ ਫਿਰ ਬੰਦਾ, ਇੱਕ ਵਾਰ ਹੁੰਦਾ ਦੋ ਵਾਰ ਹੁੰਦਾ, ਬੜਾ ਫਿਰ ਕਿਹੜਾ ਕਹਿ ਜਾਂਦਾ ਚਲੋ ਛੱਡ ਦੋ ਯਾਰ, ਕਿਉਂ ਲੜੇ ਹੋ ਉਰੇ, ਕਿਉਂ ਜਲੂਸ ਕੱਢਿਆ?
ਮੈਂ ਨਹੀਂ ਥੱਪੜ ਖਾਂਦਾ ਸੀ। ਛੱਡ ਦੋ ਜਦ ਯਾਰ, ਜਾਂ ਥਾਪੜੋ ਥਾਪੜੀ ਹੋ ਜਾ ਸਰਪੰਚਾ, ਜਾਂ ਛੱਡ ਦੇ ਸਰਪੰਚ, ਜਾਂ ਥੱਪੜ ਮਾਰ ਫਿਰ ਗੱਲ ਇੱਕ ਕਰ ਦੇ ਬਸ।
ਛੱਡ ਦੇ ਵੀ ਜਿਆਦਾ ਯਾਰ, ਹੋਰ ਐਵੇਂ ਕੀ ਫਾਇਦਾ ਯਾਰ।
ਸਾਡੀ ਦਿੱਤਾ ਪੈ ਗਿਆ ਧੱਕਾ ਮੁੰਡਿਆਂ ਦਾ, ਪੈ ਗਿਆ ਧੱਕਾ, ਪੈ ਗਿਆ ਧੱਕਾ।
ਡੋਲੀ ਹੋਇਆ ਨਾ ਬਾਈ।
ਹਾਂ ਬਾਈ ਧੱਕਾ ਬਾਈ,
ਆ ਬੈਠਾ
ਬਾਈ ਆ ਪਾਣੀ ਪੀ ਲੈ, ਪੀਣਾ ਸੇਵਾ ਤੇਰਾ।
ਸ਼ਰੇਆਮ ਧੱਕਾ ਕਰ ਰਹੇ ਨੇ ਬਾਈ, ਧੱਕਾ।
ਆ ਚੱਕਾ ਫੜ ਫੜ ਆਦਾ ਪਾਣੀ ਫੜੀ ਚਲੋ, ਭੱਜ ਚਲੋ।
ਦੀ ਉਹਦੇ ਡਲਾ ਕੌਣ ਖਾਊਗਾ?
ਕੱਤੂ ਭਾਜੀ ਤੱਕਾ ਏ।
ਦੁਬਾਰ ਤੋਂ ਨਹੀਂ ਨਾ ਮੈਂ ਅਜੇ।
ਬੰਦੇ 8 ਪਏ ਨੇ। ਇਹ ਕੈਮਰੇ ਨਾਲ ਕੈਮਰੇ ਵੜ ਗਏ ਭੰਨ ਨਾ ਲਈ।
ਹਾਂ ਆ ਜਾਓ ਬਾਈ, ਆ ਜਾਓ।
ਓਏ ਆਇਓ ਪਾਣੀ ਪੀ ਲੈ ਬਾਈ ਓਏ, ਆਇਓ ਆਇਓ ਫੇਰ ਰੱਖਿਓ।
ਕੀ ਕੀ ਕੀਮਾ ਆ ਬੰਦੇ ਦਾ ਕੈਮਾ ਗਲਾਸ ਆ ਓਏ, ਕੈਮਾ ਗਲਾਸ ਆ ਓਏ।
ਓਏ ਇਹਨੂੰ ਕਿਉਂ ਪਾਈ ਜਾਂਦਾ? ਹਲੇ ਤਾਂ ਬੰਦੇ ਕੇਰੇ ਕੈਰਾ ਕੇਰਾ ਕੇਰਾ ਵਾਲੇ ਪਏ ਨੇ।
ਆ ਗਏ ਬਾਈ ਸਾਰੇ ਕੇਰਾ ਕੇਰਾ ਆ ਗਏ ਬਾਈ।
ਆਇਓ ਬਾਈ ਆਇਓ। ਚੱਕੋ ਚੱਕੋ ਬਾਈ, ਗਲਾਸ ਗਲਾਸ ਧੋ ਕੇ ਲਿਆਵਾ ਦੇ।
ਕਿਹੜਾ ਰਹਿ ਗਿਆ?
ਲੈ ਓਏ ਬਿੱਟੂ ਆ ਫੜ।
ਲੈ ਬਾਈ ਗਲਾਸ, ਗਲਾਸ ਲੈਣਾ ਹੈ।
ਕਿਹੜਾ ਰਹਿ ਗਿਆ ਹੁਣ? ਕੇਰਾ ਕੇਰਾ ਚੋਂ
ਤਿੰਨ ਬਾਲਟੇ ਹੋਰ ਕਿਹੜਾ ਰਹਿ ਗਿਆ?
ਕੇਰਾ ਕੇਰਾ ਆ ਗਿਆ ਸਾਰਿਆਂ ਨੂੰ।
ਕੋਈ ਨਹੀਂ।
ਆ ਬੱਚਾ ਓਏ।
3 4 6 7 8।
ਹੌਲੀ ਗਿਣਦੇ, ਚੱਲ ਹੌਲੀ ਗਿਣਦੇ, ਚੱਲ ਦੁਬਾਰੇ ਗਿਣਦੇ ਕੇਰਾਂ ਯਾਰ, ਸ਼ੁਰੂ ਤੋਂ ਗਿਣਦੇ, ਸ਼ੁਰੂ ਤੋਂ ਗਿਣਦੇ। ਰਵੀ ਚੱਕਦਾ ਡੀਲੀ ਨਹੀਂ ਕਰਾ ਮੁੰਡੇ ਦੇ, ਡੀਲੀ ਨਹੀਂ ਕਰਾ।
ਇਹਦਾ ਡਰ ਗਿਆ। ਡੀਲੀ ਨਿੱਕਰ ਪਾ ਕੇ ਹੁਣ ਤਾਂ ਭਾਗ ਗਿਆ ਦੀ। ਉਹ ਖੜਾ ਆ ਦੇਖੋ, ਡਰਦਾ ਨਹੀਂ ਹੈਗਾ ਕੋਈ, ਕੋਈ ਖੌਫ ਹੀ ਨਹੀਂ ਬੰਦੇ ਨੂੰ। ਆ ਖੜਾ ਵਿਚਾਰਾ, ਹੋ ਕੁਛ ਵੀ ਨਹੀਂ ਰਿਹਾ ਤੂੰ।
ਆਉਂਦੇ ਤਾਂ ਹੈ ਵਿੱਚ ਵੜ।
ਓਏ ਹੁਣ ਜੋਨੀ ਐਵੇਂ ਕਰਦੇ।
ਇਕੱਠ ਹੋ ਗਿਆ ਬਈ ਮੁੰਡਿਆਂ ਨੂੰ ਦੇਖਣ ਦੇ ਲਈ।
ਉਹਦੇ ਲੜਦੀ ਨੀ ਘੰਟਾ।
ਇਹ ਡੈਡੀ ਦਾ ਨਾਂ ਲੈ ਦੇ।
ਕੁੱਟੇਗਾ ਫਿਰ ਰਵੀ, ਕੁੱਟੇਗਾ?
ਹਾਂ, ਇਹਦੀ ਗਾਂਢ ਦੇਖੀ, ਗਾਂਢ ਲਾਲ ਕਰੂ ਮੇਰੇ ਸਾਲੇ, ਲਾਲ ਮਿਰਚ ਮੰਗੂ।
ਕਹਿੰਦੇ ਗਾਹ ਪੈ ਗਿਆ ਮੁੰਡਿਆਂ ਦਾ। ਆਹ ਕੀ ਹੋ ਗਿਆ, ਆਹ ਕੀ ਹੋ ਗਿਆ? ਚੱਕ ਦੇ ਮਾਂਗਰੀ ਚੱਕ। ਆਓ ਖੜਾ ਮੁੰਡਾ ਯੂੰ ਕਰਕੇ ਦਿਖਾਤਾ।
ਫੜ।
ਚੱਲ ਤਾਂ ਉਹ ਕੁਛ ਨਹੀਂ ਹੁੰਦਾ ਬਾਈ, ਦੂਰ ਡਿੱਗੂਗਾ, ਭੱਜਿਆ ਤਾਂ ਜਾਂਦਾ ਨਹੀਂ ਬਾਲੀ ਦੂਰ।
ਗਾਂਢ ਕੁੱਟੂ ਦੇਖੀ ਤੈਨੂੰ ਜਿਹਨਾਂ ਦੇ ਘਰ
ਐ ਕਰਦੇ ਕਿਹੜਾ ਹੋਰ ਸਰਪੰਚ ਇਹ ਐ ਕਰਦੇ ਐ ਭੈਣ ਤੇਰੇ ਅੱਗੇ ਰਾਹ
ਭੱਜਿਆ ਜਾਂਦਾ। ਗਲਤ ਬਲੌਗ ਨਾ ਬਣਾਇਓ, ਗਲਤ ਨਾ।
ਤੈਨੂੰ ਪਤਾ ਬਣਾਇਆ
ਤਾਂ ਕੰਮ ਖਰਾਬ ਹੋ ਗਿਆ। ਇਹ ਬਾਦਾ ਵਗ ਗਿਆ ਮੁੰਡਿਆਂ ਦਾ।
ਓਏ ਸਰਪੰਚ, ਸਰਪੰਚ ਓਏ ਐ ਕਰਦੇ।
ਰਵੀ ਕੀ ਕਰ ਗਿਆ ਜਰਾ?
ਭੈਣ ਦਾ ਟੋਪੀ
ਗਾਲ ਗਾਲ ਨਾ ਕੱਢ ਗਾਲ। ਕੀ ਕਰ ਗਿਆ?
ਭੈਣ ਦਾ ਯਾਰ ਲੌਂਡਾ ਟੋਪੀ ਲੈ ਕੇ ਭੱਜ ਗਿਆ ਉਹ ਲੌਂਡਿਆ।
ਟਰਾਲੀ ਭਰਨ ਵਾਲੀ ਆ ਬਾਈ, ਉਹ ਦੇਖੋ ਬੰਦੇ ਕਿੱਥੇ ਫਿਰਦੇ ਨੇ। ਉਰੋਂ ਭਰਨੀ ਆ, ਉਰੋਂ ਕਹਿੰਦੇ ਬਾਈ ਉੱਥੇ ਲੈ ਕੇ ਗੰਡਾਂ ਤੇ, ਗੰਡਾਂ ਤੇ ਜਾਊ।
ਫੁੱਲ ਭਰਨੀ ਆ ਕਹਿੰਦੇ।
ਲੈ ਖੜ ਜਾ ਬਾਈ, ਪੱਟਦੀ ਆ, ਖੜ ਜਾ।
ਮਾੜਾ ਜਿਹਾ ਪਾ ਟੋਕਰਾ ਭਰ ਲਈ, ਖੜ ਜਾ।
ਲੈ ਬਾਈ ਭਰ ਦੇ ਬਾਈ, ਭਰ ਦੇ। ਬਹੁਤ ਹੀ ਬਹੁਤ ਸਾਡੇ ਪਿੰਡ ਦਾ ਸਹਿਯੋਗ ਹੈ ਤਾਂ ਚਾਰ ਘਰ ਖੱਡੇ ਨੇ।
ਆ ਇੱਧਰ ਜਾਣਾ ਮੱਛਰਦਾਨੀ ਹੈ ਕਿ ਨਹੀਂ?
ਜਾਣਾ ਚਾਰ ਕੁ ਘਰ ਹੀ ਨੇ ਇੱਧਰ ਉਹਦੀ ਬਾਈ ਨੇ।
ਉੱਥੇ ਤਾਂ ਬਹੁਤ ਲਿਆਏ ਸੀ ਉਹਨਾਂ ਨੇ ਉਹ। ਹਾਂ, ਇਹ ਧੱਕੇ ਨੇ।
ਨਹੀਂ।
ਲਾਈ ਲੈ ਉੱਥੇ ਲਿਫਟਾਂ ਮਾਰੀ ਜਾਂਦੇ ਝੂਟੇ।
ਲਾਹ ਆਵਾਂਗੇ।
ਬਹੁਤ ਗਿਆ ਇਹਨਾਂ ਲੈਣਾ ਵੀ ਨਹੀਂ ਹੈਗਾ।
ਉਹ ਲੈ ਜੂਗਾ।
ਹੋਰ ਉਹਦਾ ਪਾਉਣਾ ਹੀ ਵੀ ਜਾਵਾਂਗੇ।
ਉਹ ਬਾਈ ਟੋਕਰਾ ਲਿਆ, ਭੈਣ ਦੀ ਮਰਜ਼ੀ ਏ।
ਆਹ ਦੇਖੋ ਜੀ, ਕਿਸੇ ਨੇ ਵੱਡੇ ਦਿਲ ਵਾਲੇ ਨੇ ਸਾਰੀ ਟੋਆ ਦੇਤਾ।
ਬਾਈ ਕਹਿੰਦਾ ਟਰਾਲੀ ਭਰ ਲਓ ਕਹਿੰਦਾ।
ਦੱਸਿਓ ਜੀ।
ਮੈਂ ਉਹਨੂੰ ਕਿਹਾ ਵੀ ਚੱਲ ਕਾਹਨੂੰ ਤੇਰੇ ਨਾਲ ਧੱਕਾ ਕਰਨਾ, ਅੱਧੀ ਟਰਾਲੀ ਭਰ ਲਓ।
ਬੰਦੇ ਦਾ ਨਾਂ ਦੱਸ ਰਹੇ ਬਾਈ ਜਿਹਨੂੰ ਸੇਵਾ।
ਬੱਬੀ ਆ ਬਾਈ, ਬੱਬੀ ਕਾਚੇਗਾ ਕਿੰਨਾ ਦਾ ਹੋ ਭਾਗੇਗਾ।
ਆਹ ਦੇਖ ਲਓ ਬਾਈ ਸੇਵਾਦਾਰ।
ਆ ਜਾਓ ਬਾਈ, ਆ ਟੋਕਰਾ ਚਕਾਓ ਬਾਈ।
ਥੱਲਾ ਲਾਤਾ ਥੱਲਾ ਮੁੰਡਿਆਂ ਨੇ।
ਆਹ ਦੇਖ ਲਓ ਬਾਈ, ਦੇਖ ਲਓ।
ਬਾਈ ਮੈਨੇ ਬਹੁਤ ਧੰਨਵਾਦ।
ਇਹ ਜੋਸ਼ ਕਿਵੇਂ ਆਇਆ ਪਿਆ ਆਪਣੇ ਚ ਬਾਈ? ਜੋਸ਼ ਕਿਵੇਂ ਆਇਆ ਇਹ?
ਜੋਸ਼ ਬਾਈ ਉਧਰ ਦੇਖ ਕੇ ਹੜ ਭੀੜ ਤਾਂ ਕਿੰਨੀ ਅਗਲਾ ਹਾਂ ਕੱਢੋ ਯਾਰ ਕਿਸੇ ਦੀ ਮੈਂ ਵੀ ਇਹ ਹੜ ਭੀੜ ਤਾਂ ਕਿੰਨੀ, ਉਹ ਵੀ ਆਪਣੇ ਭਾਈ ਨੇ ਬਾਈ।
ਫਰੈਸ਼ ਮਾਲ ਲਿਆਣਾ, ਗਲਾ ਨਾ ਪਾਓ।
ਹਾਂ ਬਾਈ ਕੱਢਤਾ।
ਜਮਾ ਫਰੈਸ਼
ਫਰੈਸ਼ ਮਾਲ ਪਾਓ ਬਾਈ।
ਬਾਈ ਉਧਰ ਵੀ ਆਪਣੇ ਭਾਈ ਨੇ ਆਪਾਂ।
ਬਸ ਆ ਪਾਓ ਨਾ ਪੱਟੋ ਬਾਈ, ਪਾ ਲਓ ਇੰਨਾ ਕੁ। ਓਏ ਹੋਰ ਨਾ ਪੱਟੋ ਬਾਹਲਾ ਫਾਇਦਾ।
ਥੱਲੋਂ ਪੱਟੋ।
ਛੇ ਟੋਕਰੀ ਗਏ ਨੇ, ਸੱਤ
ਓਏ ਹਜੇ ਤਾਂ ਕੁਛ ਨਹੀਂ ਆ।
ਆਹ ਦੇਖੋ ਜੀ, ਮੁੱਖ ਸੇਵਾਦਾਰ ਸਾਡਾ ਚਚਦੀਪ ਸਿੰਘ।
ਓਹੋ, ਇੱਕ ਸਪੀਕਰ ਦੇ ਗਿਆ ਬਾਹਰ, ਕਲਿੱਪ ਕੱਟ ਦੇ
ਮੈਂ ਪੱਟ ਕੇ ਦੇਣਾ ਸਾਫ ਕਰਕੇ ਤੋਂ ਅਬ ਲਾ ਦੇ ਹੱਥ ਨਾਲ ਮਾੜਾ ਕਾਜ ਕੋਲ।
ਬਾਹਰ ਹੱਥ ਫੇਰ ਦੋ ਯਾਰ।
ਵਿੱਚ ਹੀ ਲਾ ਦੇ।
ਸਾਡੇ ਪਿੰਡ ਦੇ ਨੌਜਵਾਨ ਮੰਡੇਰ ਕਲਾਂ ਦੀ ਟੀਮ ਸੇਵਾ ਕਰਦੀ ਹੋਈ।
ਇਹਨੇ ਲਾਈ ਆ ਬਈ ਇਹਨੇ। ਆ ਉਤਰ ਗਿਆ ਬਈ, ਆ ਉਤਰ ਗਿਆ। ਨਿਕਲ ਆਊ ਬਈ, ਨਿਕਲੂਗਾ।
ਬੰਦਿਆਂ ਨੇ ਟ੍ਰੈਂਡ ਖਬੋਤਾ। ਕਿਹੜਾ ਬੰਦਾ ਸੀ ਓਏ? ਦਿਖਾਈ। ਹਰੇਕ ਥਾਂ ਮੈਂ ਵੱਡਾ ਬਣ ਜਾਣਾਗਾ। ਤੈਨੂੰ ਕਿਹਨੇ ਫੜਾਇਆ ਘਰੋਂ ਟਰੈਂਡ ਓਏ? ਆ ਡੇਗਿਆ ਦੇਖੋ ਕਿੱਧਰ ਨੂੰ ਆ।
ਆਹ ਦੇਖੋ ਜੀ, ਆਹ ਮੁੰਡਾ ਚਲਾ ਰਿਹਾ ਟਰੈਕਟਰ ਜੀ। ਆਹ ਦੇਖੋ। ਦਰਸ਼ਕ ਵੀ ਪਹੁੰਚੇ ਹੋਏ ਨੇ ਸਾਡੇ। ਇਹ ਤੁਹਾਡੇ ਲੀਲੇ ਦੀ ਮਾੜੀ ਪ੍ਰਮੋਸ਼ਨ ਕਰਦੇ ਅਸੀਂ। ਲੀਲਾ ਜੀ। ਹੌਲੀ ਓਏ।
ਆ ਪੀੜਾ ਕਰੀਏ।
ਓ ਮੈਂ ਲਿਆਉਣਾ ਟਰੈਕਟਰ ਨੂੰ ਉਧਰ। ਓਏ, ਖੜ ਜਾ, ਖੜ ਜਾ। ਪੱਟ ਲਾ ਟੋਆ, ਪੱਟ ਲਾ, ਪੱਟ ਲਾ। ਓਏ ਤੂੰ, ਓਏ ਇੱਥੋਂ ਹੀ ਕਰ ਸਿੱਧਾ। ਆਟੋ ਵਧੀਆ ਪਲਟੂ ਨਹੀਂ। ਜਾਣ ਦੇ ਉਹ, ਜਾਣ ਦੇ, ਜਾਣ। ਚੱਲ, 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 ਚੜ੍ਹਦਾ ਵੀ ਕਹੀ ਜਾਂਦਾ ਯਾਰ, ਇਹਨੂੰ ਕੀ ਪਤਾ। ਸੋਨੀ, ਸੋਨੀ ਦੀ ਸੋਨੀ।
ਉਹ ਕਾਹਨੂੰ ਰੋਣਾ ਕਾਹਨੂੰ ਆ? ਓਹੋ।
ਬਾਂਦਰ ਕੋ ਮੇਰੇ ਨਾਲ। ਇੱਧਰ ਰੱਖ, ਇੱਧਰ, ਉਧਰ।
ਉੱਥੇ ਹੀ ਦੁਬਾਰੇ।
ਓਏ, ਪਰਾਂ ਦਾ ਥਾਂ ਪਾ ਕਿੰਨਾ ਪਿਆ ਹੈ। ਹੁਣ ਜਮਾ ਕਿਸੇ ਦੇ ਮਗਰ ਨਹੀਂ ਜਾਣਾ ਟਰੈਕਟਰ, ਚੰਗਾ ਨਾ ਸਹੀ ਜੀ ਖੜਾ ਦਿਆ ਕਰ।
ਚੱਲ ਰਿਹਾ ਲਾਈਵ ਲਾਈਵ। ਵਲੌਗ ਬਣਾ ਰਿਹਾ।
ਗਿੱਲਾ ਨਾ।
ਹਜੇ ਵੀ ਨਹੀਂ ਲਿਆਉਂਦਾ ਸਿੱਧੀ ਤੂੰ।
ਇੰਨਾ ਥਾਂ ਉਧਰ ਪਿਆ ਹੈ। ਹੋਰ।
ਪੇਟੀ ਆਪਦੇ ਵਾਲੇ ਦੀ ਵੱਡੀ ਆ। ਪਹਿਲੇ ਵੀ ਸਰਪੰਚੀ ਬੈਠੇ ਸੀ, ਮਰਾੜ ਦੱਸ ਰਿਹਾ ਸੀ।
ਭਾਈ ਚਲਾਉਂਦਾ ਉਹਦੀ।
ਹੋਰ ਮਾਰ ਕੰਨ ਤੇ ਦੇਖ।
ਤੂੰ ਚਲਾ ਸਰਪੰਚ, ਇੱਧਰ ਬੁਲਾਓ ਜੀ, ਦੱਸ ਮੈਨੂੰ। ਇੱਧਰ ਗੱਲ ਕਰ। ਜਿੱਤ ਗਿਆ ਓਏ, ਜਿੱਤ ਗਿਆ, ਜਿੱਤ ਗਿਆ। ਆਹ ਮੁੰਡਾ ਚਲਾ ਰਿਹਾ ਸੀ ਜੀ।
ਕਰਿਆ ਕੁਛ ਨਾ ਉਹਦੇ ਨਾਲ।
ਆ ਜਿਹੜਾ ਕਢਾ ਕੇ ਆਇਆ ਬਈ, ਉਹਨੇ ਹੀ ਫਸਾ ਲਿਆ। ਆ ਪਾਈਪ ਭੰਨੇਗਾ।
ਇਹ ਬਾਈ ਜ਼ੋਰ ਪਰਖਿਆ ਜਾਂਦਾ ਟਰੈਕਟਰਾਂ ਦਾ ਜ਼ੋਰ ਆ। ਇਹ ਬਾਈ ਜ਼ੋਰ ਪਰਖਿਆ ਜਾਂਦਾ।
ਇਹ ਕੀ ਕਰਤਾ ਨੀ ਬਾਈ ਤੂੰ ਕਢਾ ਕੇ?
ਇਹ ਜ਼ੋਰ ਪਰਖਿਆ ਜਾਂਦਾ ਟਰੈਕਟਰਾਂ ਦਾ।
ਨਾਲੇ ਤੂੰ ਕਢਾ ਕੇ ਆਇਆ ਟਰੈਕਟਰ ਉੱਥੇ।
ਇਹ ਬਾਈ ਉਹ ਆ ਟਾਇਰ ਨਹੀਂ ਹੈਗੇ, ਇਹਦੇ ਸਿਰੇ ਭੱਜਦਾ ਜਾਂਦਾ। ਹੜ੍ਹ ਪੀੜਤਾਂ ਦੇ ਲੈ ਕੇ ਨਹੀਂ ਜਾਣੇ ਨਾ, ਉਰੀ ਰੱਖਣੇ ਨੇ। ਹਾਂਜੀ, ਸੇਵਾ ਬਚੀ ਚਾਚੇ ਵੱਲੋਂ। ਇਹ ਰੱਜਣਗੇ ਚਾਚਾ ਇਹਨਾਂ ਨਾਲ?
ਨਾ, ਇਹ ਮੁਲਕ ਕਿੱਥੇ ਰੱਜਣਾ?
ਇਹ ਰੱਜਦੇ ਤਾਂ ਨਹੀਂ ਇੰਨੇ।
ਨਾ, ਨਾ।
70 75 ਸਮੋਸੇ ਨੇ।
ਇੰਨੇ ਹੋਰ ਲਿਆ ਦੇ ਜੇ, ਇੰਨੇ ਹੋਰ।
ਉਹ ਲੇਟੇ ਦੇਖੀ ਕਿਵੇਂ ਪਏ ਨੇ।
ਇਹ ਹੁਣ ਖਾ ਖਾ ਸਮੋਸੇ ਤੋਂ ਬਾਅਦ ਸੌਣਗੇ। ਉਹ ਲੱਤਾਂ ਦਾ ਦੇਖਣ ਲੱਗ ਗਏ।
ਜੱਚੀ ਓਏ, ਸੋਨੀ ਓਏ, ਉਹ ਆ ਕੀ ਹੋ ਗਿਆ? ਆ ਕੀ ਹੋ ਗਿਆ? ਚਾਹ ਨੂੰ ਕਿਵੇਂ ਡਿੱਗੇ ਨੇ ਓਏ, ਜਿਵੇਂ ਚਾਹ ਨਹੀਂ ਦੇਖੀ ਦੀ। ਲੈ ਲੈ। ਚਾਹ ਨਹੀਂ ਦੇਖੀ ਇਹਨਾਂ ਨੇ ਕਿਤੇ।
ਉਹ ਕਿਵੇਂ ਕਰਦਾ ਕਲਾਸ?
ਬਾਲੇ ਹੁੰਦੇ ਨੇ ਓਏ, ਬਾਲੇ ਹੁੰਦੇ ਨੇ ਓਏ। ਆ ਦੇਖੀ ਲੈ, ਆ ਮਿਲਿਆ।
ਆਹ ਗਲਾਸ ਪਿੱਛੇ ਲੜ ਪਏ, ਗਲਾਸ ਪਿੱਛੇ।
ਆ ਦੇਖੋ ਬਈ, ਚਾਹ ਪਿੱਛੇ ਲੜਦੇ ਨੇ, ਇਹ ਚਾਹ ਪਿੱਛੇ ਲੜਦੇ ਨੇ ਬਈ। ਉਹ ਦੇਖੋ, ਚਾਹ ਪਿੱਛੇ ਲੜ ਕੇ ਹਟੇ ਪਹਿਲਾਂ ਉਹ। ਇਹ ਚਾਹ ਡੋਲਦੇ ਨੇ।
ਲੈ ਫੜਾ ਯਾਰ ਸਾਰਿਆਂ ਨੂੰ।
ਆਉਣ ਦੇ। ਕਿੰਨਵਾਂ ਸਮੋਸਾ ਚਾਚਾ ਇਹ? ਛੇਵਾਂ। ਇਹ ਕੌਣ ਰਜਾਊ ਇਹਨਾਂ ਨੂੰ? ਰੱਬ ਰਜਾ ਦੂ ਇਹਨਾਂ ਨੂੰ। ਵਿੱਚ ਹੀ ਮੱਧਦਾ, ਕਹਿੰਦਾ ਸਵਾਦ ਨਹੀਂ ਆਇਆ ਉਹ ਤਾਂ।
ਹੋਰ
ਹੁਣ ਇੱਕ ਹੋਰ ਲੈ ਲੈਂਦਾ ਲੱਗਦੇ ਹੱਥ।
ਲਾ ਕੋਲੀ ਛੋਟੀ ਆ।
ਕੁਛ ਨਹੀਂ ਹੁੰਦਾ, ਦੱਬ ਕੇ ਜਿਹੋ ਕਰ ਲਾਂਗੇ।
ਨਾ ਨਾ।
ਹੈ ਨਹੀਂ ਵੀ ਹੈਗਾ ਤੀਜਾ ਚੌਥਾ ਤਾਂ।
ਦੂਜਾ ਬਾਈ ਯਾਰ, ਕੁਛ ਮਰਜੀ ਕਹੋ।
ਨਾ ਤਿੰਨ ਤਾਂ ਮੈਂ ਆਪਦੇ ਹੱਥੀਂ ਨਿਗਾਹ ਦੇ ਵੀ ਹੋਣੀ।
ਤੀਜਾ ਯਾਰ।
ਆਹ ਦੇਸੀ ਸਟਾਈਲ 'ਚ ਚੱਲ ਰਿਹਾ।
ਤੂੰ ਅੱਜ ਤਾਂ 75 ਨਾਲ ਹੀ ਕੱਪੜਾ ਪਿਆ ਚ ਪਾ ਕਾ ਪੇਪਰ ਕਰ ਕਰਾਂਗੇ ਹੁਣ ਇਹ ਸਵਾਦ ਬਣਦਾ।
ਓਏ ਓਏ ਓਏ, ਏਡਾ ਪੀਸ ਸੀ ਉਹ ਮੂੰਹ ਚ ਮਾਰਿਆ ਓਏ, ਮੂੰਹ ਚ ਮਾਰਿਆ, ਏਡਾ ਪੀਸ ਸੀ।
ਕਾਲਾ ਕਿਵੇਂ ਕਰਦਾ ਸੀਗਾ? ਲੈ ਲੋੜ ਲੋੜ ਲੈ, ਚੌਥਾ ਹੋਏਗਾ ਤੇਰਾ ਇਹ।
ਓਏ ਤੱਤਾ ਦੀ, ਓਏ ਤੱਤਾ ਦੀ ਓਏ।
ਦੋਨੋਂ ਬੋਲਿਆ ਕਿਹੜਾ ਜਾਂਦਾ। ਜੇ ਤੂੰ ਉਹਦੇ ਚੱਲ ਤੈਨੂੰ ਤੱਤੇ ਚ ਪਾ ਲਾ। ਤੱਤਾ ਮੇਰੇ ਹਾਲੇ ਐਵੇਂ ਤਾਲੂ।
ਓਏ ਕਾਲਾ ਉਹਦੇ
ਕਵੀ ਤੂੰ ਗੱਲ ਲਾ ਜਾਂਦਾ ਤੂੰ
ਫੂਕਾ ਮਾਰ ਮਾਰ ਠੰਡਾ ਕਰੀ ਜਾਂਦਾ।
ਚਟਨੀ ਦਾ ਇਹ ਕੌਲੀ ਨਹੀਂ ਹੈਗੀ। ਉਧਰ ਜਾ ਕਲਾ।
ਉਧਰ ਲਾ ਲਾ ਕੈਮਰਾ, ਕਾਹਨੂੰ ਧੱਕਾ ਕਰਿਆ।
ਇਧਰ ਹੋਰ ਪੁੱਛਾਂ
ਪੀਟੀ ਦਾ ਲਵੇ ਲਾਤੀ ਓਏ, ਦੇਖੋ ਜੀ ਰਾਜ ਨੇ ਨਹੀਂ ਇਹ ਹਜੇ ਤਾਂ ਗੇੜਾ ਗੇੜਾ ਆਊਗਾ।
ਵਿਆਹ ਵਾਲੇ ਵਾਂਗੂ ਖੜਦੇ ਕੋਈ ਬੂਟ ਜਾਣਾ ਕਿਰੇ।
ਲੈ ਲੋ ਜੇਗਾ।
ਕੀ ਬਈ ਕਹਿੰਦੇ ਸਮੋਸਾ ਧੱਕੇ ਨਾਲ ਖਵਾਉਣਾ ਮੁੰਡੇ ਨੂੰ। ਸੱਤਵਾਂ ਸਮੋਸਾ ਨੂੰ ਜਵਾਬ ਦੇ ਰਿਹਾ, ਖਵਾਵਾਂਗੇ।
ਲੰਗਰ ਨੂੰ ਨਹੀਂ ਝਾਕਦੇ ਹੁੰਦੇ ਕੰਜਰਾ।
ਨਾ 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 ਨਾ
ਖਾਣਾ ਤਾਂ ਪਊ ਬਈ, ਹੁਣ ਤਾਂ ਝੂਠਾ ਹੋ ਗਿਆ ਇਹ।
ਹੱਥ ਲਾ ਤੇ
ਹੱਥ ਲਾ ਦੇ, ਹੁਣ ਤਾਂ ਝੂਠਾ ਹੋਊ। ਝੂਠਾ ਹੋ ਗਿਆ।
ਚੱਲ ਤੇ ਧਰਦਾ।
ਧਰ ਦੇ, ਧਰ ਦੇ, ਧਰ ਦੇ। ਕਿਉਂ ਯਾਰ ਇੰਨੇ ਆ?
ਪਾਣੀ ਮਾੜੀਆਂ ਬਹੁਤ।
ਖਾਲਾ
ਸੱਤਵਾਂ ਹੀ ਆ ਫਿਰ ਵੀ ਕੌਣ ਇਹ
ਖਾਲਾ। ਸੰਗ ਗਿਆ ਭਾਈ, ਕਰ ਗਿਆ ਪਹਿਲਾਂ ਜਾਂਦਾ ਤਾਂ ਖਾਣਾ ਨਹੀਂ।
ਮੈਂ ਮਾਂਗਰ ਜਾਂਦਾ ਸਮੋਸਾ ਲੈ ਕੇ।
ਮਾਂਗਰ ਖਵਾ ਕੇ ਲਿਆਊ, ਪੜਦੇ ਨਾਲ ਖਵਾ ਕੇ ਲਿਆਊ।
3, 4, 5, 6, 7, 8।
ਹੌਲੀ ਗਿਣਦੇ, ਚੱਲ ਹੌਲੀ ਗਿਣਦੇ। ਚੱਲ ਦੁਬਾਰੇ ਗਿਣਦੇ ਕੇਰਾਂ ਯਾਰ, ਸ਼ੁਰੂ ਤੋਂ ਗਿਣਦੇ, ਸ਼ੁਰੂ ਤੋਂ ਗਿਣਦੇ। ਰਵੀ ਚੱਕਦਾ ਡੀਲੀ ਨਹੀਂ ਕਰਾ ਮੁੰਡੇ ਦੇ, ਡੀਲੀ ਨਹੀਂ ਕਰਾ।
ਇਹਦਾ ਡਰ ਗਿਆ, ਡੀਲੀ ਨਿੱਕਰ ਪਾ ਕੇ ਹੁੰਦਾ ਭਾਗ ਗਿਆ ਦੀ। ਉਹ ਖੜਾ ਆ ਦੇਖੋ, ਡਰਦਾ ਨਹੀਂ ਹੈਗਾ ਕੋਈ, ਕੋਈ ਖੌਫ ਹੀ ਨਹੀਂ ਬੰਦੇ ਨੂੰ। ਆ ਖੜਾ ਵਿਚਾਰਾ, ਹੋ ਕੁਛ ਵੀ ਨਹੀਂ ਰਿਹਾ ਤੂੰ।
ਆਉਂਦੇ ਤਾਂ ਹੈ ਹੀ ਵਿੱਚ ਵੜ। ਓਏ ਹੁਣ ਦੋਨੀ ਐਵੇਂ ਕਰਦੇ।
ਇਕੱਠ ਹੋ ਗਿਆ ਬਈ ਮੁੰਡਿਆਂ ਨੂੰ ਦੇਖਣ ਦੇ ਲਈ।
ਉਹਦੇ ਲੜਦੀ ਘੰਟਾ। ਇਹ ਡੈਡੀ ਦਾ ਨਾਂ ਲੈ ਦੇ।
ਕੁੱਟੇਗਾ ਫਿਰ ਵੀ। ਕਹਿੰਦੇ ਗਾਹ ਪੈ ਗਿਆ ਮੁੰਡਿਆਂ ਦਾ। ਆਹ ਕੀ ਹੋ ਗਿਆ, ਆਹ ਕੀ ਹੋ ਗਿਆ? ਚੱਕ ਦੇ ਮਾਂਗਰੀ ਚੱਕ। ਆਓ ਖੜਾ ਮੁੰਡਾ ਯੂੰ ਕਰਕੇ ਦਿਖਾਤਾ।
ਫੜ।
ਚੱਲ ਤਾਂ ਓਏ, ਕੁਛ ਨਹੀਂ ਹੁੰਦਾ ਬਾਈ, ਦੂਰ ਡਿਗੂਗਾ, ਭੱਜਿਆ ਤਾਂ ਜਾਂਦਾ ਨਹੀਂ।
ਐ ਕਰਦੇ।
ਭੱਜਿਆ ਜਾਂਦਾ।
ਕਿਹੜਾ ਹੋਰ ਸਰਪੰਚ ਇਹ ਐ ਕਰਦੇ ਐ ਭਾਈ ਇਧਰ ਅੱਗੇ ਰਾ ਇੱਥੇ।
ਗਲਤ ਬਲੌਗ ਨਾ ਬਣਾਇਓ, ਗਲਤ ਨਾ।
ਤੈਨੂੰ ਪਤਾ ਬੜਿਆ
ਤਾਂ ਕੰਮ ਖਰਾਬ ਹੋ ਗਿਆ। ਇਹ ਬਾਦਾ ਵਗ ਗਿਆ ਮੁੰਡਿਆਂ ਦਾ।
ਓਏ ਸਰਪੰਚ, ਸਰਪੰਚ ਓਏ ਐ ਕਰਦੇ।
ਰਵੀ ਕੀ ਕਰ ਗਿਆ ਜਰਾ?
ਭੈਣ ਦਾ ਟੋਪੀ
ਗਾਲ ਗਾਲ ਨਾ ਕੱਢ ਗਾਲ। ਕੀ ਕਰ ਗਿਆ?
ਭੈਣ ਦਾ ਯਾਰ ਲੌਂਡਾ ਟੋਪੀ ਲੈ ਕੇ ਭੱਜ ਗਿਆ। ਉਹ ਲੌਂਡਿਆ
ਜੇ ਭਰ ਲਈ ਨਾ ਸੇਵਾ ਲਾਤੀ ਆ ਦੋਨੇ ਪਾਸੇ, ਸੇਵਾ ਲਾਤੀ ਆ ਪਾਣੀ ਤੱਤੂ ਛੱਡ ਦੇ ਤੂੰ ਜਾਣ ਦੇ।
ਹੋਰ ਨਾ ਹੋਰ ਲਿਆਵਾਂ?
ਨਾ ਨਾ, ਬਸ ਸੇਵਾ ਲਾਤੀ। ਵੀਲ ਦੀ ਸੇਵਾ ਬਾਈ ਇਹਨਾਂ ਵੱਲੋਂ।
ਬਾਲਟੀ ਤੇ ਜਾ ਖੜਿਆ।
ਜਿਹੜਾ ਉਹ ਜਿਹੜਾ ਟਰਾਲੀ ਖੜਾ ਉਹਨਾਂ ਕੋਲ ਟਰਾਲੀ ਤੇ।
ਹਾਂ, ਇੰਦਰਜੀਤ, ਇੰਦਰਜੀਤ ਵੱਲੋਂ ਸੇਵਾ ਬਾਈ।
ਖੜਦਾ ਖੜਦਾ ਬਰਫ ਖੋਰਦਾ, ਉਹ ਬਰਫ ਖੋਰਦਾ ਬੋਲਿਆ ਮਰੀ ਇਹਨਾਂ।
ਨਾ ਬਾਈ, ਬਾਈ ਮੈਂ ਤਾਂ ਕੰਚ ਦੇ ਚ ਪੀਣਾ ਸੀ ਜਿਹੜਾ ਉਹਦੇ ਨਾਲ
ਸਰਪੰਚ ਨੇ ਲਾ ਲਾ, ਸਰਪੰਚ ਬਾਹਰ ਲਾ, ਉਹ ਬਾਹਰ ਲਾ ਲਾ।
ਤੇ ਤੂੰ ਪਾਈ, ਮੈਂ ਮਿੱਠਾ ਚੈੱਕ ਕਰਨਾ, ਮਿੱਠਾ ਚੈੱਕ ਕਰਨਾ ਬਾਈ ਜੀ ਸਵੀਲ।
ਐ ਮਿੱਠਾ ਚੈੱਕ ਕਰਨਾ ਉਹਨਾਂ ਨੇ।
ਲੈ ਕਰੀਏ ਮਿੱਠਾ ਚੈੱਕ। ਇੱਕ ਨੰਬਰ ਆ, ਇੱਕ ਨੰਬਰ ਬਸ ਤੱਤੂ। ਬੈਠੇ ਦੇਖੀ, ਇੱਕ ਤਾਂ ਹਲਕ ਦੇ ਵਾਲਾਂ ਨੇ, ਹਲਕ ਦੇ ਵਾਲਾਂ ਨੇ।
ਪਹਿਲਾਂ ਆਹ ਬੰਦੇ ਨੂੰ ਪਾਉਣਾ।
ਲੈ ਪਾ ਹਰਮਨਾ।
ਪਰਾਂ ਕੱਢ ਲਾ ਪਰੇ ਯਾਰ।
ਕਾਹਨੂੰ ਮੈਲ ਵਾਲੇ ਹੱਥ ਪਾਉਂਗੇ ਓਏ? ਜੂਠੇ ਚ ਪਾਤੇ ਐ ਚ ਪਾ ਪਹਿਲਾਂ। ਮੈਂ ਤੈਨੂੰ ਪਤਾ ਨਹੀਂ, ਮੈਂ ਉਸਤਾਦ ਮਿੱਠਾ ਚੈੱਕ ਕਰਦੇ ਹੁੰਦੇ ਨੇ, ਤੈਨੂੰ ਪਤਾ ਵੀ ਉਸਤਾਦ ਮਿੱਠਾ ਚੈੱਕ ਕਰਦੇ। ਬਸ ਓਏ ਹਲਕੋ ਨਾ।
ਓ ਯਾਰ ਭਾਈ, ਪਾਣੀ ਆ ਮਿਲ ਸਾਰਿਆਂ ਨੂੰ।
ਆਪੀ ਪਾ ਦੂ, ਉਹ ਜਿਆਦੇ ਪਾਊਗਾ ਵੱਧ ਆਪੀ ਪਾ ਦੂਗਾ।
ਓ ਲੈ
ਕੇਰਾ ਯਾਰ, ਇੱਕ ਗਲਾਸ ਲੈਣਾ ਸਾਰਿਆਂ ਨੇ, ਫੇਰ ਪੰਮ ਦੁਬਾਰ ਤੋਂ।
ਬਈ ਆ ਬਹਿ ਗਏ ਲਾਈਨ ਚ, ਬਹਿ ਜਾਓ ਬਾਈ ਦੁਬਾਰੇ ਦੁਬਾਰੇ।
ਪੈਣਗੇ।
ਦੂਰਾ ਗਲਾਸ ਲੈਣ ਲਾਈਨ ਚ ਬਹਿ ਜਾਓ।
ਡੋਲੀ ਹੋਇਆ ਨਾ।
ਆ ਬਾਈ ਧੱਕਾ ਬਾਈ।
ਬਾਈ ਆ ਪਾਣੀ ਪੀ।
ਸ਼ਰੇਆਮ ਧੱਕਾ ਕਰ ਰਹੇ ਨੇ ਬਾਈ, ਧੱਕਾ।
ਫੜ ਫੜ ਆਦਾ ਪਾਣੀ ਫੜੀ ਚਲੋ, ਭੱਜ ਲੋ।
ਤੂੰ ਭਾਜੀ ਧੱਕਾ ਹੈ।
ਦੁਬਾਰ ਤੋਂ ਨਹੀਂ ਨਾ ਮੈਂ
ਸੋਨੀ, ਕੀ ਹੋ ਗਿਆ ਇਹ?
ਇਹ ਕੈਮਰੇ ਨਾਲ ਕੈਮਰੇ ਵੜ ਗਏ।
ਹਾਂ, ਉਹ ਦੇਖੀ ਯਾਤਰਾ ਹੋਏ ਦੀ। ਆ ਜਾਓ ਬਾਈ, ਆ ਜਾਓ, ਘਟ ਜੂਗਾ, ਆ ਜਾਓ।
ਪੈ ਗਿਆ ਧੱਕਾ ਮੁੰਡਿਆਂ ਦਾ, ਪੈ ਗਿਆ ਧੱਕਾ, ਪੈ ਗਿਆ ਧੱਕਾ।
ਡੋਲੀ ਹੋਇਆ ਨਾ ਬਾਈ। ਬਾਈ ਆ ਪਾਣੀ ਪੀ ਲੈ, ਪੀਣਾ ਫੇਰ ਤੇਰਾ।
ਕਰ ਰਹੇ ਨੇ ਬਾਈ ਧੱਕਾ।
ਆ ਚੱਕ, ਫੜ ਫੜ ਆਦਾ ਪਾਣੀ ਫੜੀ ਚਲੋ, ਭੱਜ ਲੋ।
ਤੂੰ ਭਾਜੀ ਧੱਕਾ ਹੈ।
ਦੁਬਾਰ ਤੋਂ ਨਹੀਂ ਨਾ ਮੈਂ
ਬੰਦੇ ਅੱਠ ਪਏ। ਇਹ ਕੈਮਰੇ ਨਾਲ ਕੈਮਰੇ ਵੜ ਗਏ।
ਹਾਂ।
ਭੰਨ ਨਾ ਲਈ।
ਓਏ ਆਇਓ, ਪਾਣੀ ਪੀ ਲੈ ਬਾਈ ਓਏ।
ਕੀ ਕੀ ਆ ਬੰਦੇ ਦਾ ਕੈਮਾ ਗਲਾਸ ਆ ਓਏ, ਕੈਮਾ ਗਲਾਸ ਆ ਓਏ।
ਆਇਓ ਆਇਓ, ਫੇਰ ਰੱਖਿਓ।
ਓਏ, ਇਹਨੂੰ ਕਿਉਂ ਪਾਈ ਜੰਨਾ? ਹਲੇ ਤਾਂ ਬੰਦੇ ਕੇਰੇ ਕੈਰਾ ਕੇਰਾ ਕੇਰਾ ਵਾਲੇ ਪਾਏ ਨੇ।
ਆ ਗਏ ਬਾਈ।
ਕਿਹੜਾ ਰਹਿ ਗਿਆ?
ਬਾਈ ਗਲਾਸ ਧੋ ਕੇ ਲਿਆਵਾ ਦੇ।
ਲੈ ਬਾਈ ਗਲਾਸ, ਗਲਾਸ ਲੈਣਾ ਹੈ।
ਕਿਹੜਾ ਰਹਿ ਗਿਆ ਹੁਣ? ਕੇਰਾ ਕੇਰਾ ਹੋਰ ਕਿਹੜਾ ਰਹਿ ਗਿਆ?
ਕੇਰਾ ਕੇਰਾ ਆ ਗਿਆ।
ਆ ਬੱਚਾ
ਬਾਈ।
ਆ ਬਾਈ ਨੇ ਅਚਾਰ ਦੀ ਸੇਵਾ। ਉਹ ਸੁਖਪਾਲੇ ਨੇ ਪਾ ਦੋ, ਆ ਜਾਓ ਸੁਖਪਾਲੇ ਹੀ ਭੱਜ ਕੇ। ਉਹਨੇ ਬੋਦੀਆਂ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਬਾਈ ਆ ਬੰਦਿਆਂ ਦਾ ਚਾਰ ਨੇ ਇਹਨਾਂ ਨੇ ਦਾਨ ਕਰਤਾ। ਟਰਾਲੀ ਕਹਿਤੀ ਇਹਨਾਂ ਨੇ ਬਾਈ ਭਰ ਦੋ, ਟਰਾਲੀ ਕਹਿਤੀ ਬਾਈਆਂ ਨੇ ਭਰ ਦੋ। ਟਰਾਲੀ ਭਰਾਤੀ ਬਾਈ ਚਾਰ ਦੀ। ਟਰਾਲੀ ਭਰ ਲੋ ਟਰਾਲੀ। ਟਰਾਲੀ ਚੱਕ ਬਾਈ ਓਏ, ਕਹਿਤਾ ਬਾਈ ਨੇ।
ਆਪਣਾ ਭਾਈਚਾਰਾ।
ਸਿੱਧਾ ਰੱਖੋ ਤਾਂ ਤੁਸੀਂ ਤਾਂ
ਇਹ ਮੇਰਾ ਹੱਥ ਤੰਨਿਆਂ ਨੂੰ ਰੱਖਦਾ ਤੱਤੂ। ਆ ਇੱਧਰ ਕਿੱਧਰ ਆ ਓਏ? ਇਹ ਰੋਏ ਨਾ ਰਹੇ ਨੇ।
ਆ ਰੱਜੇ, ਆ ਰੱਜੇ, ਰੱਜੇ ਹੋਇਆਂ ਨੂੰ ਰਜਾਉਂਦੇ ਨੇ ਬਾਈ। ਆ ਰੱਜੇ ਹੋਏ ਨਹੀਂ ਦੱਸਦੇ ਐ ਓਏ, ਆ ਰੱਜਿਆਂ ਨੂੰ ਰਜਾਉਂਦੇ ਨੇ।
ਕਿੱਥੇ ਸਿੱਧੀ ਬਣਾ ਬੈਠੇ ਹੋ ਸਿੱਧੀ। ਇਹਨਾਂ ਨੂੰ ਕਿੱਥੇ ਯਾਰ?
ਕੇਰਾ ਵੀ ਨਹੀਂ ਪੀਤਾ ਬਾਈ।
ਪੀ ਲਓ ਫਿਰ ਮੰਗ।